ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਚਿੱਟੇ ਛੋਲਿਆਂ ਦੀ ਬਿਰਯਾਨੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਇਹਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ। ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਸਭ ਤੋਂ ਪਹਿਲਾਂ ਆਪਾਂ ਚਾਵਲ ਬਣਾ ਕੇ ਤਿਆਰ ਕਰ ਲਾਂਗੇ, ਜਿਹਦੇ ਵਾਸਤੇ ਮੈਂ ਇੱਕ ਕੜਛੀ ਦੇਸੀ ਘਿਓ ਲਿੱਤਾ ਵੈ। ਮੈਂ ਦੇਸੀ ਘਿਓ ਦੇ ਵਿੱਚ ਬਣਾ ਰਹੀ ਹਾਂ ਕਿਉਂਕਿ ਦੇਸੀ ਘਿਓ ਦੇ ਵਿੱਚ ਬਿਰਿਆਨੀ ਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਅਗਰ ਤੁਸੀਂ ਦੇਸੀ ਘਿਓ ਨਹੀਂ ਲੈਣਾ ਚਾਹੁੰਦੇ, ਤੁਸੀਂ ਚਾਹੇ ਤੇ ਰਿਫਾਈਨਡ ਵੀ ਲੈ ਸਕਦੇ ਹੈਗੇ ਹੋ, ਚਾਹੇ ਤੇ ਡਾਲਡਾ ਘਿਓ ਵੀ ਲੈ ਸਕਦੇ ਹੋ। ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਹੋ, ਤੁਸੀਂ ਉਹ ਲੈ ਸਕਦੇ ਹੈਗੇ ਹੋ। ਘਿਓ ਸਾਡਾ ਚੰਗੀ ਤਰ੍ਹਾਂ ਗਰਮ ਹੋ ਜਾਏ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ ਤੇ ਦੋ ਤੇਜ ਪੱਤਾ ਪਾ ਦਾਂਗੇ ਤੇ 7 ਤੋਂ 8 ਅਸੀਂ ਇਹਦੇ ਵਿੱਚ ਸਾਬਤ ਕਾਲੀਆਂ ਮਿਰਚਾਂ ਪਾ ਦਾਂਗੇ। ਇਹਦੇ ਨਾਲ ਟੇਸਟ ਚਾਵਲਾਂ ਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਹੁਣ ਸਾਡੇ ਜਦੋਂ ਜੀਰਾ ਚੰਗੀ ਤਰੀਕੇ ਨਾਲ ਤੜਕ ਜਾਵੇ, ਮਤਲਬ ਕਿ ਭੁੰਨਿਆ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾ ਦਾਂਗੇ। ਮੈਂ ਉਹਨੂੰ ਕੁੱਟ ਕੇ ਲਿੱਤਾ ਵੈ, ਦਰਦਰਾ ਜਿਹਾ ਕੁੱਟਿਆ ਹੋਇਆ ਮੈਂ ਇਹਨੂੰ। ਤੁਸੀਂ ਚਾਹੇ ਤੇ ਬਿਲਕੁਲ ਬਾਰੀਕ ਪੇਸਟ ਬਣਾ ਕੇ ਵੀ ਲੈ ਸਕਦੇ ਹੈਗੇ ਹੋ। ਇੱਕ ਚਮਚ ਮੈਂ ਇਹਦੇ ਵਿੱਚ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਇਆ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ, ਜਿੱਦਾਂ ਸਾਡੇ ਲਸਣ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ, ਤਾਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਜਿੱਤਣ ਭੁੰਨਣਾ, ਜਿੱਤਣ ਕੱਚਾਪਨ ਨਹੀਂ ਖਤਮ ਹੋ ਜਾਂਦਾ। ਇਹ ਦੇਖੋ, ਉਸ ਤੋਂ ਬਾਅਦ ਆਪਾਂ ਪਿਆਜ਼ ਪਾਵਾਂਗੇ। ਲਸਣ ਅਦਰਕ ਸਾਡਾ ਪੱਕ ਜਾਵੇ, ਇਹਦਾ ਕੱਚਾਪਨ ਖਤਮ ਹੋ ਜਾਵੇ। ਹੁਣ ਆਪਾਂ ਪਿਆਜ਼ ਪਾ ਦਾਂਗੇ। ਦੋ ਤੋਂ ਤਿੰਨ ਪਿਆਜ਼ ਲਿੱਤੇ ਨੇ, ਜਿਨ੍ਹਾਂ ਨੂੰ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿੱਤਾ ਮੈਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ, ਬਸ ਥੋੜ੍ਹਾ ਜਿਹਾ ਹਲਕਾ ਜਿਹਾ ਪਿੰਕ ਕਲਰ ਦਾ ਹੋ ਜਾਏ, ਇੰਨੀ ਦੇਰ ਤੱਕ ਭੁੰਨਣਾ ਵੈ। ਸਿਰਫ ਪਿਆਜ਼ ਦਾ ਕੱਚਾਪਨ ਖਤਮ ਕਰਨਾ ਵੈ, ਕਲਰ ਨਹੀਂ ਚੇਂਜ ਕਰਨਾ ਹੈਗਾ। ਬਸ ਥੋੜ੍ਹਾ ਜਿਹਾ ਲਾਈਟ ਜਿਹਾ ਪਿੰਕ ਕਲਰ ਹੋ ਜਾਵੇ, ਆਪਾਂ ਇੰਨੀ ਦੇਰ ਤੱਕ ਕਰਨਾ ਇਹਨੂੰ। ਇਹ ਦੇਖੋ, ਆਪਾਂ ਜ਼ਿਆਦਾ ਨਹੀਂ ਕਰਨਾ ਇਹਨੂੰ।
ਬਸ ਹਲਕਾ ਜਿਹਾ ਪਿੰਕ ਕਰਨਾ। ਤੁਸੀਂ ਵੈਜੀਟੇਬਲ ਬਿਰਿਆਨੀ ਖਾਧੀ ਹੋਣੀ ਹੈ, ਤੁਸੀਂ ਹੋਰ ਵੀ ਬਿਰਿਆਨੀ ਖਾਧੀ ਹੋਣੀ ਹੈ, ਪਰ ਇਸ ਤਰੀਕੇ ਨਾਲ ਚਿੱਟੇ ਛੋਲਿਆਂ ਨਾਲ ਜੋ ਤੁਸੀਂ ਬਿਰਿਆਨੀ ਬਣਾ ਕੇ ਤਿਆਰ ਕਰੋਗੇ, ਬਹੁਤ ਹੀ ਵਧੀਆ ਬਣਦੀ ਹੈਗੀ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਹੈ। ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਨਾ ਔਰ ਅਗਰ ਨਹੀਂ ਵੀ ਪਸੰਦ ਆਉਂਦੀ ਹੈ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਦੇ ਵਿੱਚ ਕੀ ਪਸੰਦ ਨਹੀਂ ਆਇਆ ਵਾ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਜਦੋਂ ਸਾਡੇ ਥੋੜ੍ਹੇ ਜਿਹੇ ਪਿਆਜ਼ ਪਿੰਕ ਕਲਰ ਦੇ ਹੋ ਜਾਣ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਇੱਕ ਟਮਾਟਰ ਲਿੱਤਾ, ਜਿਹਨੂੰ ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ, ਬਸ ਇੱਕ ਕੜਛੀ ਸਾਰਾ ਪਾਣੀ ਪਾਉਣਾ ਮੈਂ, ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਜਲਦੀ ਗਲ ਜਾਣ। ਇਸ ਕਰਕੇ ਆਪਾਂ ਇਹਦੇ 'ਚ ਇੱਕ ਕੜਛੀ ਪਾਣੀ ਪਾਵਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇੱਕ ਕੜਛੀ ਪਾਣੀ ਪਾਤਾ ਮੈਂ ਇਹਦੇ ਵਿੱਚ ਤੇ ਹੁਣ ਨਮਕ ਵੀ ਪਾ ਦਾਂਗੇ ਤਾਂ ਕਿ ਜੋ ਸਾਡੇ ਟਮਾਟਰ ਨੇ ਜਲਦੀ ਗਲ ਜਾਣ। ਇਹ ਦੇਖੋ, ਸਾਡੇ ਜੋ ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੈਗੇ ਹੋ। ਮੈਂ ਇੱਕ ਚਮਚ ਨਮਕ ਲਿੱਤਾ ਵੈ ਤਾਂ ਕਿ ਜੋ ਸਾਡੇ ਮਸਾਲੇ ਨੇ, ਟਮਾਟਰ ਨੇ, ਚੰਗੀ ਤਰੀਕੇ ਨਾਲ ਗਲ ਜਾਣ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਇੱਕ ਚਮਚ ਹੀ ਅਸੀਂ ਇਹਦੇ ਵਿੱਚ ਲਾਲ ਮਿਰਚ ਪਾਣੀ ਹੈਗੀ ਹੈ। ਬਸ ਇੱਕ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਤੇ ਅੱਧੀ ਚਮਚ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ। ਹੁਣ ਅਸੀਂ ਇਹਦੇ ਵਿੱਚ ਦਹੀਂ ਪਾ ਦਾਂਗੇ। ਮੈਂ ਇੱਕ ਕੜਛੀ ਦਹੀਂ ਪਾਇਆ ਵੈ। ਦਹੀਂ ਆਪਾਂ ਜਿਹੜਾ ਵੀ ਯੂਜ਼ ਕਰਨਾ ਹੈ, ਫਰੈਸ਼ ਯੂਜ਼ ਕਰਨਾ ਹੈ, ਤਾਜ਼ਾ ਦਹੀਂ ਯੂਜ਼ ਕਰਨਾ ਹੈ। ਤੁਸੀਂ ਪੁਰਾਣਾ ਦਹੀਂ ਯੂਜ਼ ਨਹੀਂ ਕਰਨਾ ਹੈਗਾ ਵੈ, ਨਹੀਂ ਤਾਂ ਸਾਡੀ ਜੋ ਗ੍ਰੇਵੀ ਉਹ ਫਟ ਜਾਏਗੀ। ਅਤੇ ਜਦੋਂ ਦਹੀਂ ਪਾਉਣਾ ਵੈ, ਅਸੀਂ ਇਹਨਾਂ ਨੂੰ ਲਗਾਤਾਰ ਕੜਛੀ ਨੂੰ ਹਿਲਾਉਂਦੇ ਜਾਣਾ ਵੈ ਤਾਂ ਕਿ ਜੋ ਸਾਡਾ ਦਹੀਂ ਹੈ ਉਹ ਫਟ ਨਾ ਜਾਵੇ। ਆਪਾਂ ਇਹਨੂੰ ਚੰਗੀ ਤਰੀਕੇ ਨਾਲ ਇਸ ਤਰ੍ਹਾਂ ਮਿਕਸ ਕਰਦੇ ਜਾਣਾ ਵੈ।
ਹੁਣ ਇਹ ਸਾਡਾ ਦਹੀਂ ਜੋ ਮਿਕਸ ਹੋ ਚੁੱਕਿਆ ਵੈ। ਹੁਣ ਥੋੜ੍ਹਾ ਜਿਹਾ ਅਸੀਂ ਇਹ 'ਚ ਪਾਣੀ ਪਾ ਦਾਂਗੇ ਤਾਂ ਕਿ ਜੋ ਸਾਡੀ ਗ੍ਰੇਵੀ ਹੈ ਉਹ ਚੰਗੀ ਤਰੀਕੇ ਨਾਲ ਪੱਕੇ। ਇਸ ਤਰ੍ਹਾਂ ਚਾਵਲਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ। ਅਤੇ ਹੁਣ ਅਸੀਂ ਜਦੋਂ ਸਾਡੇ ਪਾਣੀ ਨੂੰ ਥੋੜ੍ਹਾ ਜਿਹਾ ਉਬਾਲਾ ਆਉਣਾ ਸ਼ੁਰੂ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਾਵਲ ਪਾਵਾਂਗੇ। ਇਹ ਦੇਖੋ, ਸਾਡੇ ਜੋ ਪਾਣੀ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਵੈ। ਹੁਣ ਸਾਡੇ ਦਹੀਂ ਦੇ ਫਟਣ ਦਾ ਵੀ ਡਰ ਨਹੀਂ ਰਿਹਾ। ਅਤੇ ਹੁਣ ਅਸੀਂ ਇਹਦੇ ਵਿੱਚ ਚਾਵਲ ਪਾ ਦਾਂਗੇ। ਮੈਂ 1.5 ਗਲਾਸ ਚਾਵਲ ਲਿੱਤੇ ਨੇ, ਜਿਨ੍ਹਾਂ ਨੂੰ ਚੰਗੀ ਤਰੀਕੇ ਨਾਲ ਧੋ ਕੇ ਮੈਂ ਯੂਜ਼ ਕਰ ਰਹੀ ਹਾਂ। ਇਸ ਬਿਰਿਆਨੀ ਵਾਸਤੇ ਤੁਸੀਂ ਚਾਹੇ ਤਾਂ ਬਾਸਮਤੀ ਲੈ ਸਕਦੇ ਹੈਗੇ ਹੋ ਜਾਂ ਸਿੰਪਲ ਚਾਵਲ ਵੀ ਲੋਗੇ, ਉਹਦੇ ਨਾਲ ਵੀ ਇਹ ਜੋ ਬਿਰਿਆਨੀ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਅਸੀਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਆਪਾਂ ਚੰਗੀ ਤਰੀਕੇ ਨਾਲ ਮਿਕਸ ਕਰਨਾ ਇਹਨਾਂ ਨੂੰ। ਅਤੇ ਜਿੰਨੇ ਸਾਡੇ ਚਾਵਲ ਨੇ ਉਸ ਤੋਂ ਦੁੱਗਣਾ ਅਸੀਂ ਪਾਣੀ ਪਾਵਾਂਗੇ। ਮੈਂ 1.5 ਗਲਾਸ ਚਾਵਲ ਲਿੱਤੇ ਸੀਗੇ ਅਤੇ ਮੈਂ ਹੁਣ ਇਹਦੇ ਵਿੱਚ 3 ਗਲਾਸ ਪਾਣੀ ਪਾਵਾਂਗੀ। ਇਹ ਦੇਖੋ, ਜੋ ਸਾਡਾ ਚਾਵਲਾਂ ਦੇ ਪਾਣੀ ਹੈ ਉਹਨੂੰ ਵੀ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਵੈ ਅਤੇ ਸਾਡੇ ਜੋ ਚਾਵਲਾਂ ਦੇ ਵਿੱਚ ਜੋ ਮਸਾਲਾ ਵਾ ਰਸ ਮਚ ਚੁੱਕਿਆ ਵਾ। ਹੁਣ ਅਸੀਂ ਇਹਦੇ 'ਚ ਪਾਣੀ ਪਾ ਦਾਂਗੇ। ਮੈਂ 1.5 ਗਲਾਸ ਚਾਵਲਾਂ ਦੇ ਵਿੱਚ 3 ਗਲਾਸ ਪਾਣੀ ਪਾਇਆ ਵਾ। ਤੁਸੀਂ ਆਪਣੇ ਹਿਸਾਬ ਨਾਲ ਚਾਵਲਾਂ ਦੇ ਵਿੱਚ ਪਾਣੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ। ਤਾਂ ਸਾਡੇ ਚਾਵਲ ਪੱਕ ਨਹੀਂ ਜਾਂਦੇ, ਆਪਾਂ ਇਹਨਾਂ ਨੂੰ ਢੱਕ ਕੇ ਪਕਾਵਾਂਗੇ। ਵਿੱਚ ਵਿੱਚ ਆਪਾਂ ਚੈੱਕ ਕਰਦੇ ਰਹਿਣਾ ਵੈ। ਹੁਣ ਅਸੀਂ ਇਹਦੇ ਵਾਸਤੇ ਛੋਲੇ ਤਿਆਰ ਕਰ ਲੈਂਦੇ ਹਾਂ। ਛੋਲਿਆਂ ਨੂੰ ਮੈਂ ਪੂਰੀ ਰਾਤ ਪਾਣੀ 'ਚ ਭਿਓ ਕੇ ਰੱਖਿਆ ਸੀਗਾ ਅਤੇ ਉਸ ਤੋਂ ਬਾਅਦ ਮੈਂ ਇਹਨੂੰ 4 ਤੋਂ 5 ਸੀਟੀਆਂ ਦਵਾ ਲਿੱਤੀਆਂ ਨੇ। ਆਪਾਂ ਛੋਲੇ ਸਾਡੇ ਚੰਗੀ ਤਰ੍ਹਾਂ ਗਲ ਚੁੱਕੇ ਨੇ, ਪਰ ਆਪਾਂ ਜ਼ਿਆਦਾ ਨਹੀਂ ਗਾਲਣੇ ਹੈਗੇ, 80% ਗਾਲਣੇ ਨੇ ਤਾਂ ਕਿ ਸਾਡੇ ਜੋ ਛੋਲੇ ਨੇ ਥੋੜ੍ਹੇ ਜਿਹੇ ਖੜ੍ਹੇ ਖੜ੍ਹੇ ਰਹਿਣ। ਆਪਾਂ ਜ਼ਿਆਦਾ ਨਹੀਂ ਗਾਲਣੇ ਹੈਗੇ, ਕਿਉਂਕਿ ਜਦੋਂ ਆਪਾਂ ਹੁਣੇ ਜੇ ਪਕਾਣੇ ਨੇ ਛੋਲੇ ਤਾਂ ਵੀ ਆਪਣੇ ਛੋਲੇ ਗਲਣਗੇ। ਉਸ ਤੋਂ ਬਾਅਦ ਆਪਾਂ ਬਿਰਿਆਨੀ ਦੇ ਵਿੱਚ ਵੀ ਪਾਣੇ ਨੇ। ਜ਼ਿਆਦਾ ਆਪਾਂ ਨੇ ਇਹਨਾਂ ਨੂੰ ਨਹੀਂ ਗਾਲਣਾ ਹੈਗਾ ਵੈ। ਹੁਣ ਅਸੀਂ ਇਹਦਾ ਤੜਕਾ ਤਿਆਰ ਕਰ ਲਾਂਗੇ। ਮੈਂ ਇੱਕ ਕੜਛੀ ਘਿਓ ਲਿੱਤਾ ਵੈ। ਮੈਂ ਦੇਸੀ ਘਿਓ ਯੂਜ਼ ਕਰ ਰਹੀ ਹਾਂ, ਕਿਉਂਕਿ ਦੇਸੀ ਘਿਓ 'ਚ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਵੈ। ਤੁਸੀਂ ਇਹ ਚਾਹੇ ਤੇ ਰਿਫਾਈਨਡ ਆਇਲ ਵੀ ਲੈ ਸਕਦੇ ਹੋ ਜਾਂ ਜੋ ਤੁਸੀਂ ਕੁਕਿੰਗ ਆਇਲ ਯੂਜ਼ ਕਰਦੇ ਤੁਸੀਂ ਉਹ ਲੈ ਸਕਦੇ ਹੈਗੇ ਹੋ, ਪਰ ਇਹ 'ਚ ਦੇਸੀ ਘਿਓ ਦਾ ਮਜ਼ਾ ਵਧੀਆ ਆਉਂਦਾ ਵੈ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਸਾਡਾ ਥੋੜ੍ਹਾ ਤੜਕ ਜਾਵੇ, ਭੁੰਨਿਆ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦਹੀਂ ਪਾਵਾਂਗੇ। ਪਹਿਲਾਂ ਸਾਡਾ ਜੋ ਜੀਰਾ ਚੰਗੀ ਤਰੀਕੇ ਨਾਲ ਤੜਕ ਜਾਵੇ, ਕਿ ਜੀਰੇ ਦੀ ਖੁਸ਼ਬੂ ਇਹਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਇਹਦਾ ਟੇਸਟ ਬਹੁਤ ਵਧੀਆ ਲੱਗਦਾ ਵੈ। ਇਸ ਕਰਕੇ ਮੈਂ ਚਾਵਲਾਂ ਦੇ ਵਿੱਚ ਵੀ ਜੀਰਾ ਪਾਇਆ ਵੈ ਅਤੇ ਮੈਂ ਛੋਲਿਆਂ ਦੇ ਵਿੱਚ ਵੀ ਜੀਰਾ ਪਾ ਰਹੀ ਹਾਂ। ਤੁਸੀਂ ਚਾਹੇ ਤਾਂ ਇਹਨੂੰ ਛੋਲਿਆਂ ਦੇ ਵਿੱਚ ਜੀਰੇ ਨੂੰ ਸਕਿਪ ਕਰ ਸਕਦੇ ਹੈਗੇ ਹੋ, ਤੁਹਾਡੀ ਆਪਣੀ ਚੁਆਇਸ ਹੈਗੀ ਹੈ। ਹੁਣ ਅਸੀਂ ਇਹਦੇ ਵਿੱਚ ਦਹੀਂ ਪਾ ਦਾਂਗੇ। ਦਹੀਂ ਮੈਂ ਫਰੈਸ਼ ਯੂਜ਼ ਕੀਤਾ ਵੈ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਇਸ ਤਰ੍ਹਾਂ ਘੁਮਾਉਂਦੇ ਜਾਣਾ ਤਾਂ ਕਿ ਸਾਡਾ ਦਹੀਂ ਹੈ ਜੋ ਫਟ ਨਾ ਜਾਵੇ। ਮੈਂ ਇੱਕ ਕੜਛੀ ਦਹੀਂ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਮੈਂ ਇੱਕ ਚਮਚ ਇਹਦੇ 'ਚ ਨਮਕ ਪਾਇਆ ਵੈ। ਨਮਕ ਤੁਸੀਂ ਧਿਆਨ ਨਾਲ ਪਾਉਣਾ, ਕਿਉਂਕਿ ਆਪਾਂ ਚਾਵਲਾਂ 'ਚ ਵੀ ਨਮਕ ਪਾਇਆ ਹੋਇਆ ਵੈ ਅਤੇ ਛੋਲਿਆਂ 'ਚ ਨਮਕ ਧਿਆਨ ਨਾਲ ਪਾਉਣਾ ਵੈ। ਅਤੇ ਇੱਕ ਚਮਚ ਹੀ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਿੱਤੀ ਹੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਉਬਾਲੇ ਆਉਣ ਦੇਣਾ ਦਹੀਂ ਨੂੰ, ਤਾਂ ਕਿ ਸਾਡਾ ਜੋ ਦਹੀਂ ਹੈ ਉਹ ਫਟ ਨਾ ਜਾਵੇ। ਆਪਾਂ ਇਸ ਤਰੀਕੇ ਨਾਲ ਲਗਾਤਾਰ ਕੜਛੀ ਹਿਲਾਉਂਦੀ ਜਾਣਾ ਵੈ। ਇਹ ਦੇਖੋ, ਸਾਡੇ ਜੋ ਗ੍ਰੇਵੀ ਨੂੰ ਉਹਨੂੰ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਛੋਲੇ ਪਾ ਦਾਂਗੇ। ਛੋਲੇ ਆਪਾਂ ਜੋ ਉਬਾਲ ਕੇ ਰੱਖੇ ਸੀਗੇ, ਛੋਲੇ ਪਾ ਦਾਂਗੇ। ਮੈਂ ਇਹਦੇ ਵਿੱਚ ਇੱਕ ਕੌਲੀ ਛੋਲੇ ਲਿੱਤੇ ਸੀ, ਜਿਨ੍ਹਾਂ ਨੂੰ ਉਬਾਲ ਕੇ ਮੈਂ ਲਿੱਤਾ ਵੈ। ਤੁਸੀਂ ਆਪਣੇ ਹਿਸਾਬ ਨਾਲ ਛੋਲੇ ਲੈ ਸਕਦੇ ਹੈਗੇ ਹੋ। ਹੁਣ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮਿਕਸ ਕਰਦੇ ਜਾਣਾ ਵੈ ਮਸਾਲੇ ਦੇ ਵਿੱਚ। ਹੁਣ ਆਪਣੇ ਮਸਾਲੇ ਮਿਕਸ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਗਰਮ ਮਸਾਲਾ ਪਾ ਦਾਂਗੇ ਅਤੇ ਅੱਧੀ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾਵਾਂਗੇ। ਦੇਗੀ ਮਿਰਚ ਨਾਲ ਕੀ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਵੈ, ਇਸ ਕਰਕੇ ਮੈਂ ਦੇਗੀ ਮਿਰਚ ਪਾਈ ਹੈ। ਤੁਸੀਂ ਅਗਰ ਸਕਿਪ ਕਰਨਾ ਚਾਹੁੰਦੇ ਹੋ, ਤੁਸੀਂ ਸਕਿਪ ਕਰ ਸਕਦੇ ਹੈਗੇ, ਪਰ ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਵੈ। ਅਤੇ ਇੱਕ ਚਮਚ ਅਸੀਂ ਇਹਦੇ ਵਿੱਚ ਧਨੀਆ ਪਾਇਆ ਵਾ, ਸੁੱਕਾ ਧਨੀਆ ਪਾਇਆ ਵਾ ਅਸੀਂ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ। ਇਹ ਦੇਖੋ, ਤਾਂ ਕਿ ਜੋ ਸਾਡੇ ਛੋਲੇ ਨੇ ਉਹ ਕਰਾਰੇ ਬਣ ਜਾਣ। ਆਪਾਂ ਇੰਨੀ ਦੇਰ ਤੱਕ ਆਪਾਂ ਇਹਨਾਂ ਨੂੰ ਭੁੰਨਣਾ ਵੈ, ਸਾਡੇ ਛੋਲੇ ਗਲ ਜਾਣ। ਹੁਣ ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ ਇਹਨੂੰ ਉਬਾਲੇ ਆਉਣ ਦਾਂਗੇ। ਮੈਂ ਇਹਦੇ ਵਿੱਚ ਇੱਕ ਗਲਾਸ ਪਾਣੀ ਪਾਇਆ, ਬਸ ਇੱਕ ਗਲਾਸ ਪਾਣੀ ਪਾਇਆ ਮੈਂ ਇਹਦੇ ਵਿੱਚ, ਤਾਂ ਕਿ ਜੋ ਸਾਡੇ ਜੋ ਛੋਲੇ ਹੈ ਉਹ ਚੰਗੀ ਤਰੀਕੇ ਨਾਲ ਗਲ ਜਾਣ, ਕਿਉਂਕਿ ਆਪਾਂ ਜਦੋਂ ਆਪਾਂ ਉਬਾਲੇ ਸੀਗੇ, ਆਪਾਂ ਪੂਰੇ ਤਰੀਕੇ ਨਾਲ ਨਹੀਂ ਉਬਾਲੇ ਸੀਗੇ, ਬਸ 80% ਹੀ ਪਕਾਇਆ ਸੀ ਇਹਨਾਂ ਨੂੰ। ਬਾਕੀ ਅਸੀਂ ਹੁਣ ਇਹਦੇ ਵਿੱਚ ਮਸਾਲਿਆਂ ਦੇ ਵਿੱਚ ਪਕਾਵਾਂਗੇ, ਤਾਂ ਕਿ ਜੋ ਸਾਡਾ ਮਸਾਲਾ ਵੇ ਉਹ ਛੋਲਿਆਂ ਦੇ ਵਿੱਚ ਚੰਗੀ ਤਰੀਕੇ ਨਾਲ ਰਸ ਮਿਸ ਜਾਵੇ। ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਇੱਕ ਗਲਾਸ ਪਾਣੀ ਪਾ ਕੇ ਇਹਨੂੰ ਉਬਾਲੇ ਆਉਣ ਦੇਣੇ ਨੇ। ਉਸ ਤੋਂ ਪਹਿਲਾਂ ਅਸੀਂ ਕਸੂਰੀ ਮੇਥੀ ਪਾ ਦਾਂਗੇ, ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲਾਂਗੇ, ਜਿੱਦਾਂ ਸਾਡੇ ਛੋਲੇ ਚੰਗੀ ਤਰੀਕੇ ਨਾਲ ਗਲ ਨਾ ਜਾਣ, ਆਪਾਂ ਉਨੀ ਦੇਰ ਤੱਕ ਪਕਾ ਲਾਂਗੇ। ਹੁਣ ਆਪਾਂ ਚਾਵਲ ਵੀ ਦੇਖ ਲਾਂਗੇ। ਇੱਕ ਸਾਈਡ 'ਤੇ ਸਾਡੇ ਚਾਵਲ ਰੱਖੇ ਹੋਏ ਨੇ। ਇਹ ਦੇਖੋ, ਸਾਡੇ ਜੋ ਚਾਵਲਾਂ ਨੂੰ ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਵਿੱਚ ਵਿੱਚ ਕੜਛੀ ਮਾਰਦੇ ਰਹਿਣਾ ਵੇ, ਤਾਂ ਕਿ ਜੋ ਸਾਡੇ ਚਾਵਲ ਹੈ ਨੀਚੇ ਨਾ ਲੱਗ ਜਾਣ। ਆਪਾਂ ਚਾਵਲਾਂ ਨੂੰ ਵੀ ਪੂਰੀ ਤਰੀਕੇ ਨਾਲ ਨਹੀਂ ਪਕਾਉਣਾ ਹੈਗਾ ਵੈ। 90% ਆਪਾਂ ਚਾਵਲ ਪਕਾਉਣੇ ਨੇ, 10% ਆਪਾਂ ਜਦੋਂ ਛੋਲਿਆਂ ਦੇ ਨਾਲ ਆਪਾਂ ਚਾਵਲਾਂ ਨੂੰ ਪਕਾਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਡਾ ਪਾਣੀ ਘੱਟ ਰਹਿ ਚੁੱਕਿਆ ਵੇ। ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ।
ਜਦੋਂ ਸਾਡਾ ਪਾਣੀ ਬਿਲਕੁਲ ਥੋੜ੍ਹਾ ਜਿਹਾ ਰਹਿ ਜਾਵੇ, ਅਸੀਂ ਉਸ ਤੋਂ ਬਾਅਦ ਅਸੀਂ ਇਹਦੇ 'ਚ ਕਸੂਰੀ ਮੇਥੀ ਪਾਈ ਹੈ। ਅਤੇ ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਆਪਾਂ ਗੋਲ ਗੋਲ ਕੱਟਿਆ ਹੋਇਆ ਇਸ ਤਰ੍ਹਾਂ ਰਿੰਗ ਟਾਈਪ 'ਚ ਬਣਾ ਕੇ ਇਸ ਤਰੀਕੇ ਨਾਲ ਪਾ ਦਾਂਗੇ। ਤੁਸੀਂ ਚਾਹੇ ਤਾਂ ਲੰਬੇ ਲੰਬੇ ਵੀ ਕੱਟ ਸਕਦੇ ਹੈਗੇ ਹੋ, ਪਰ ਦੇਖਣ ਵਿੱਚ ਕਿ ਚਾਵਲ ਇੱਦਾਂ ਦਾ ਵਧੀਆ ਲੱਗਦੇ ਨੇ ਗ੍ਰੇਵੀ ਦੇ ਵਿੱਚ। ਤੇ ਉੱਪਰੋਂ ਪਾ ਦਾਂਗੇ। ਜੋ ਕੱਚਾ ਪਿਆਜ਼ ਹੁੰਦਾ ਨਾ, ਬਹੁਤ ਟੇਸਟੀ ਲੱਗਦਾ ਇਹਦੇ ਵਿੱਚ। ਇਸ ਤਰੀਕੇ ਨਾਲ ਸਾਰਾ ਜੋ ਪਿਆਜ਼ ਹੈ, ਇਸ ਤਰੀਕੇ ਨਾਲ ਫੈਲਾ ਕੇ ਆਪਾਂ ਸਾਰੇ ਪਾਸੇ ਪਾ ਦਾਂਗੇ ਆਪਾਂ ਇਹਦੇ ਵਿੱਚ। ਉਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇਹ ਦੇਖੋ, ਅਤੇ ਹਰੀਆਂ ਮਿਰਚਾਂ ਵੀ ਮੈਂ ਕੱਟ ਕੇ ਵਿੱਚੋਂ ਚੀਰਾ ਲਗਾ ਕੇ ਵਿੱਚ ਪਾ ਦਿੱਤਾ ਹੈ। ਤੁਸੀਂ ਚਾਹੇ ਤਾਂ ਪੀਸਿਸ ਵੀ ਕਰ ਸਕਦੇ ਹੋਗੇ, ਪਰ ਇਸ ਤਰੀਕੇ ਨਾਲ ਮਿਰਚ ਦਿਖਾਈ ਦਿੰਦੀ ਹੈ, ਖਾਣ 'ਚ ਬਹੁਤ ਵਧੀਆ ਲੱਗਦੀ ਹੈ। ਉਹ ਜਿਨ੍ਹਾਂ ਨੂੰ ਨਹੀਂ ਪਸੰਦ ਹੈ, ਉਹ ਸਾਈਡ 'ਤੇ ਕੱਢ ਕੇ ਰੱਖ ਵੀ ਸਕਦੇ ਨੇ, ਪਰ ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਵੈ। ਹੁਣ ਸਾਡੇ ਜੋ ਛੋਲੇ ਨੇ ਉਹ ਗਲ ਚੁੱਕੇ ਨੇ। ਤੁਸੀਂ ਦੇਖੋ, ਸਾਡਾ ਪਾਣੀ ਵੀ ਸੁੱਕ ਚੁੱਕਿਆ ਵਾ ਇਹਦਾ। ਸਾਡੇ ਛੋਲੇ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ। ਹੁਣ ਇਸ ਟਾਈਮ ਮੈਂ 90% ਚਾਵਲ ਨਾਲ ਛੋਲਿਆਂ ਨੂੰ ਪਕਾ ਲਿੱਤਾ ਵੈ। ਬਾਕੀ 10% ਜੋ ਹੈਗੇ ਨੇ ਉਹ ਚਾਵਲਾਂ ਦੇ ਨਾਲ ਆਪਣੇ ਪੱਕਣਗੇ। ਇਹ ਦੇਖੋ, ਸਾਡੇ ਛੋਲੇ ਸਾਡੇ ਗਲ ਚੁੱਕੇ ਨੇ, ਸਾਡੇ ਚਾਵਲ ਵੀ ਬਣ ਚੁੱਕੇ ਨੇ। ਬਸ 90% ਅਸੀਂ ਪਕਾ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਜੋ ਚਾਵਲ ਸਾਡੇ ਜੋ ਬਣ ਚੁੱਕੇ ਨੇ, ਉਹਦੇ ਉੱਪਰ ਛੋਲੇ ਪਾ ਦਾਂਗੇ, ਜੋ ਛੋਲੇ ਬਣਾ ਕੇ ਰੱਖੇ ਸੀਗੇ। ਇਸ ਤਰੀਕੇ ਨਾਲ ਲੇਅਰ ਟਾਈਪ 'ਚ ਬਣਾ ਕੇ ਆਪਾਂ ਸਾਰੇ ਛੋਲੇ ਫੈਲਾ ਕੇ ਪਾ ਦਾਂਗੇ ਇਹਦੇ ਵਿੱਚ ਇਸ ਤਰੀਕੇ ਨਾਲ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰੇ ਪਾਸੇ ਚਾਵਲਾਂ ਨੂੰ ਛੋਲਿਆਂ ਦੇ ਨਾਲ ਕਵਰ ਕਰ ਦੇਣਾ ਵਾ ਆਪਾਂ ਨੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰੇ ਪਾਸੇ ਫੈਲਾ ਦਿੱਤੇ ਨੇ, ਪੂਰੀ ਲੇਅਰ ਬਣਾ ਦਿੱਤੀ ਹੈ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਫੈਲਾ ਲਿੱਤਾ ਵੈ। ਹੁਣ ਅਸੀਂ ਇਹਦੇ ਉੱਪਰ ਪਿਆਜ਼ਾਂ ਦੀ ਜੋ ਸਲਾਈਸ ਹੈ ਉਹ ਵੀ ਕੱਟ ਕੇ ਪਾ ਦਾਂਗੇ। ਕਿ ਨਾ ਆਪਾਂ ਪਿਆਜ਼ ਕੱਟ ਕੇ ਪਾ ਦਾਂਗੇ, ਰਿੰਗ ਟਾਈਪ 'ਚ ਕੱਟ ਕੇ ਪਾ ਰਹੇ। ਤੁਸੀਂ ਚਾਹੇ ਤਾਂ ਲੰਬੇ ਲੰਬੇ ਵੀ ਕੱਟ ਸਕਦੇ ਹੈਗੇ ਹੋ, ਤੁਹਾਡੀ ਆਪਣੀ ਚੁਆਇਸ ਹੈਗੀ ਹੈ। ਇਸ ਤਰੀਕੇ ਨਾਲ ਆਪਾਂ ਗੋਲ ਗੋਲ ਸਾਰੇ ਪਿਆਜ਼ ਕੱਟ ਕੇ ਵਿੱਚ ਪਾ ਦਾਂਗੇ। ਇਹ ਦੇਖੋ, ਇਹਦੇ ਵਿੱਚ ਜੋ ਇਸ ਤਰ੍ਹਾਂ ਕੱਚਾ ਪਿਆਜ਼ ਹੁੰਦਾ ਨਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਵੇ। ਹਲਕਾ ਜਿਹਾ ਕੱਚਾ, ਹਲਕਾ ਜਿਹਾ ਭੁੰਨਿਆ ਹੋਇਆ ਟੇਸਟੀ ਲੱਗਦਾ ਵੇ। ਆਪਾਂ ਇਸ ਕਰਕੇ ਇਹ 'ਚ ਪਿਆਜ਼ ਜ਼ਿਆਦਾ ਪਾਇਆ ਵੇ। ਇਸ ਤਰੀਕੇ ਨਾਲ ਆਪਾਂ ਸਾਰੇ ਪਾਸੋਂ ਫੈਲਾ ਲਿੱਤਾ ਵੇ। ਬਹੁਤ ਜ਼ਿਆਦਾ ਇਸ ਤਰ੍ਹਾਂ ਵਧੀਆ ਲੱਗਦਾ ਵੇ।
ਹੁਣ ਅਸੀਂ ਇਹਨੂੰ ਥੋੜ੍ਹੀ ਦੇਰ ਵਾਸਤੇ, ਸਿਰਫ 5 ਮਿੰਟ ਵਾਸਤੇ ਦਮ 'ਤੇ ਰੱਖ ਦੇਣਾ ਵਾ, ਦਮ ਲਗਾਉਣ ਵਾਸਤੇ। ਹੁਣ ਆਪਾਂ ਇਸ ਤਰੀਕੇ ਨਾਲ ਜਦੋਂ ਪਿਆਜ਼ ਅਸੀਂ ਫੈਲਾ ਦਿੱਤਾ ਵਾ ਚੰਗੀ ਤਰੀਕੇ ਨਾਲ, ਹੁਣ ਅਸੀਂ ਇਹਦੇ ਉੱਪਰੋਂ ਨਿੰਬੂ ਪਾ ਦਾਂਗੇ। ਮੈਂ ਇੱਕ ਨਿੰਬੂ ਨੂੰ ਕੱਟ ਕੇ ਇਹਦੇ ਵਿੱਚ ਨਿੰਬੂ ਦਾ ਰਸ ਪਾ ਦਾਂਗੀ। ਉਹਦੇ ਨਾਲ, ਨਿੰਬੂ ਦੇ ਰਸ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇੱਕ ਨਿੰਬੂ ਪੂਰਾ ਮੈਂ ਕੱਟ ਕੇ ਇਹਦੇ ਵਿੱਚ ਪਾ ਦਿੱਤਾ ਵੈ, ਨਿਚੋੜ ਦਿੱਤਾ ਚੰਗੀ ਤਰੀਕੇ ਨਾਲ ਇਹਨੂੰ ਮੈਂ। ਇਹ ਦੇਖੋ, ਹੁਣ ਇਹਦੇ ਉੱਪਰੋਂ ਲਾਸਟ ਵਿੱਚ ਇੱਕ ਕੜਛੀ ਮੈਂ ਇਹਦੇ ਵਿੱਚ ਘਿਓ ਹੋਰ ਪਾ ਰਹੀ ਹਾਂ। ਚਾਵਲਾਂ ਵਿੱਚ ਘਿਓ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਇਸ ਤਰ੍ਹਾਂ ਉੱਪਰੋਂ ਪਾਉਣ ਨਾਲ ਤਾਂ ਹੋਰ ਜ਼ਿਆਦਾ ਟੇਸਟ ਇਹਦਾ ਵਧੀਆ ਲੱਗਦਾ, ਕੋਈ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਤੁਸੀਂ ਘਿਓ ਜ਼ਰੂਰ ਪਾਉਣਾ। ਹੁਣ ਥੋੜ੍ਹੀ ਦੇਰ ਵਾਸਤੇ ਆਪਾਂ ਇਹਨੂੰ ਦਮ ਲਗਾਉਣ ਵਾਸਤੇ ਰੱਖ ਦਾਂਗੇ, ਸਿਰਫ 5 ਮਿੰਟ ਵਾਸਤੇ, ਜ਼ਿਆਦਾ ਨਹੀਂ, ਕਿਉਂਕਿ ਆਪਣੇ ਚਾਵਲ ਵੀ ਪੱਕੇ ਹੋਏ ਨੇ, ਛੋਲੇ ਵੀ ਪੱਕੇ ਹੋਏ ਨੇ। ਸਿਰਫ 5 ਮਿੰਟ ਵਾਸਤੇ ਆਪਾਂ ਇਹਨੂੰ ਦਮ ਲਗਾਉਣ ਵਾਸਤੇ ਰੱਖਣਾ ਵੈ। ਇਹ ਦੇਖੋ, ਸਾਡੇ ਜੋ ਚਾਵਲਾਂ ਨੂੰ ਦਮ ਲੱਗ ਚੁੱਕਿਆ ਵੈ, ਸਾਡੇ ਚਾਵਲ ਪੱਕ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਇਹ ਦੇਖੋ, ਹੁਣ ਉੱਪਰੋਂ ਆਪਾਂ ਇਹਦੇ 'ਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਚਾਹੇ ਤੇ ਹਰਾ ਧਨੀਆ ਵੀ ਪਾ ਸਕਦੇ ਹੈਗੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ ਇਸ ਤਰੀਕੇ ਨਾਲ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਇਸ ਤਰ੍ਹਾਂ ਚਾਵਲਾਂ ਨੂੰ ਮਿਕਸ ਕਰ ਲੈਣਾ ਵੈ। ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਇਹਦੇ ਨਾਲ ਕੋਈ ਵੀ ਚਟਨੀ ਦੀ ਲੋੜ ਨਹੀਂ ਪੈਂਦੀ, ਕੋਈ ਸਲਾਦ ਦੀ ਲੋੜ ਨਹੀਂ ਪੈਂਦੀ। ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਤੁਸੀਂ ਦੇਖ ਸਕਦੇ ਹੋ ਸਾਡੇ ਕਿੰਨੇ ਵਧੀਆ ਬਿਰਿਆਨੀ ਤਿਆਰ ਹੋ ਕੇ ਹੋਈ ਹੈ। ਇਹ ਵੈਜੀਟੇਬਲ ਬਿਰਿਆਨੀ ਖਾ ਖਾ ਕੇ ਅਗਰ ਤੁਸੀਂ ਬੋਰ ਹੋ ਚੁੱਕੇ ਹੋ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਜਦੋਂ ਸਰਵ ਕਰਨਾ ਤਾਂ ਵੀ ਉੱਪਰੋਂ ਇਹਦੇ ਘਿਓ ਪਾ ਕੇ ਤੁਸੀਂ ਇਹਨੂੰ ਟਰਾਈ ਕਰਨਾ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਇਹ ਦੇਖੋ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ। Thank you.